ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਯਾਨੀ ਬਲਵਿੰਦਰ ਸਿੰਘ pakhoke ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਨੇ ਇਸ ਵਕਤ ਅ, ਭਾਈ ਜਗਸੀਰ ਸਿੰਘ ਜੀ, ਜੋ ਕਿ ਸੁਪੁੱਤਰ ਨੇ ਅ, ਸਵਰਗੀ ਸਰਦਾਰ ਰਿਸ਼ਪਾਲ ਸਿੰਘ ਜੀ, ਪਿੰਡ ਅਲਗੋਂ ਕੋਠੀ। ਸਰਦਾਰ ਰਿਸ਼ਪਾਲ ਸਿੰਘ ਜੀ ਜਿਹੜੇ ਕਿ ਸੰਤਾਂ ਦੇ ਬੜੇ ਕਰੀਬ ਰਹੇ ਨੇ, ਬੜੀ ਸੇਵਾ ਕੀਤੀ ਆ ਉਹਨਾਂ ਨੇ ਉਹਨਾਂ ਦੇ ਨਾਲ, ਤੇ ਉਹਨਾਂ ਨੂੰ ਇੰਨਾ ਜ਼ਿਆਦਾ ਤਸ਼ੱਦਦ ਉਹਨਾਂ ਤੇ ਹੋਇਆ ਸੀਗਾ ਕਿ ਰੀੜ੍ਹ ਦੀ ਹੱਡੀ ਤੋੜ ਦਿੱਤੀ ਗਈ ਤੇ ਮੁੜ ਕੇ ਲੰਬਾ ਸਮਾਂ ਉਹ ਮੰਜੇ ਤੇ ਰਹੇ ਤੇ ਮਤਲਬ ਕਹਿ ਲਓ ਵੀ ਇਲਾਜ ਵੀ ਨਹੀਂ ਹੋ ਸਕਿਆ, ਪਰਿਵਾਰ ਆਰਥਿਕ ਤੌਰ ਤੇ ਇੰਨਾ ਕਮਜ਼ੋਰ ਕਰ ਦਿੱਤਾ ਗਿਆ ਸੀਗਾ।
ਤਿੰਨ ਮਹੀਨੇ ਤੜਫ ਤੜਫ ਜਾਨ ਦਿੱਤੀ।
ਤੇ ਸਾਡੇ ਕੋਲ ਆਏ ਸਨ ਸਾਡੇ ਸਟੂਡੀਓ ਦੇ ਵਿੱਚ। ਅਸੀਂ ਪਹਿਲਾਂ ਵੀ ਇਹਨਾਂ ਦੀ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਆ। ਕੁਝ ਸੇਵਾ ਅਸੀਂ ਦੇਤੀ ਸੀ ਜਿਹੜੀ ਸਾਡੇ ਕੋਲ ਪਹੁੰਚੀ ਦਸ ਕੁ ਹਜ਼ਾਰ ਰੁਪਈਆ। ਉਹ ਵੀਡੀਓ ਵੇਖ ਕੇ ਕੋਈ ਹੋਰ ਗੁਰਮੁਖ ਪਿਆਰੇ ਵੀ ਇਹਨਾਂ ਨੂੰ ਕੋਈ ਸੇਵਾ ਦੇ ਗਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਬਹੁਤ ਬਹੁਤ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਆ ਕਿ ਜੋ ਸਾਡੇ ਕੋਲ ਆਇਆ ਅਸੀਂ ਇੱਥੇ ਪਰਿਵਾਰ ਦੇ ਸਪੁਰਦ ਕਰ ਦਿੰਦੇ ਹਾਂ, ਤੇ ਅੱਗੇ ਸਾਡੀ ਕੋਸ਼ਿਸ਼ ਹੁੰਦੀ ਆ ਵੀ ਡਾਇਰੈਕਟ ਫੋ ਪਰਿਵਾਰ ਨੂੰ ਫੋਨ ਕਰੋ ਤੇ ਸਿੱਧੀ ਸੇਵਾ ਭੇਜ ਦਿਓ। ਅੱਜ ਵੀਰ ਨੇ ਦੱਸਿਆ ਸੀਗਾ ਕਿ ਬਿੱਲ ਬਹੁਤ ਜ਼ਿਆਦਾ ਜਮ੍ਹਾਂ ਹੋ ਗਿਆ ਤੇ ਕਿਸੇ ਵੇਲੇ ਵੀ ਕਨੈਕਸ਼ਨ ਜਿਹੜਾ ਵਾ ਉਹ ਕੱਟਿਆ ਜਾ ਸਕਦਾ, ਤੇ ਕਾਫੀ ਲੰਬਾ ਸਮਾਂ ਲਗਭਗ ਨੱਬੇ ਹਜ਼ਾਰ ਰੁਪਈਆ ਬਿੱਲ ਆ।
ਉੱਪਰ ਹੈ ਜ਼ਿਆਦਾ।
ਤੇ ਬਿੱਲ ਜਿਹੜਾ ਵਾ ਉਹ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਆਜ਼ਾਦ ਸਿੰਘ ਖਾਲਸਾ, ਸਾਡੇ ਐਨ ਆਰ ਆਈ, ਬਹੁਤ ਹੀ ਗੁਰਮੁਖ ਪਿਆਰੇ ਵੀਰ, ਉਹਨਾਂ ਸਾਨੂੰ ਕੁਝ ਸੇਵਾ ਸਾਡੇ ਸਪੁਰਦ ਕੀਤੀ ਸੀ। ਉਹਦੇ ਚੋਂ ਅੱਜ ਪੰਜਾਹ ਹਜ਼ਾਰ ਰੁਪਈਆ ਅਸੀਂ ਇਹਨਾਂ ਦੇ ਸਪੁਰਦ ਕਰਨ ਜਾ ਰਹੇ ਹਾਂ। ਤੇ ਵੀਰ ਜਗਸੀਰ ਸਿੰਘ ਜੀ, ਅ, ਤੁਸੀਂ ਦੱਸਿਓ ਕੀ ਮਸਲਾ ਬਿੱਲ ਦਾ, ਕਿੰਨੇ ਕੁ ਚਿਰ ਦਾ ਜਮ੍ਹਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰ ਜਦੋਂ ਦੀਆਂ ਮੇਰੀਆਂ ਗੱਡੀਆਂ ਐਕਸੀਡੈਂਟ ਹੋਈਆਂ ਏ ਅਤੇ ਉਹ ਤੋਂ ਮਗਰੋਂ ਬਾਅਦ 'ਚ ਕੰਮਕਾਰ ਨਹੀਂ ਚੱਲਿਆ ਅਤੇ ਉਦੋਂ ਤੋਂ ਲੈ ਕੇ ਅੱਜ ਤੱਕ ਪੈਂਡਿੰਗ ਤੁਰਿਆ ਆ ਰਿਹਾ। ਘਰ ਦੀਆਂ ਮਜਬੂਰੀਆਂ ਕਰਕੇ ਲਾ ਲਓ ਵੀ ਨਹੀਂ ਦਿੱਤਾ ਗਿਆ। ਅਤੇ ਬੱਤੀ ਵੀ ਚਲੋ ਜਾਣੀ ਕਿ ਦੋ ਵਾਰ ਕਨੈਕਸ਼ਨ ਵੀ ਕੱਟ ਗਿਆ, ਐਕਸੀਅਨ ਸਾਹਿਬ ਨੂੰ ਫਿਰ ਕਹਿ ਕੇ ਰਿਕੁਐਸਟ ਕਰਕੇ ਅਤੇ ਫਿਰ ਲਵਾਉਂਦੇ ਰਹੇ ਅਸੀਂ।
ਆਪਣਾ ਨੰਬਰ ਬੋਲਿਓ ਜਗਸੀਰ ਸਿੰਘ ਜੀ।
ਵਾਹਿਗੁਰੂ ਜੀ, ਅਠਾਨਵੇਂ ਇੱਕ ਛਪੰਜਾ ਛਿਹੱਤਰ ਨੌ ਸੌ ਇਕੱਤੀ।
ਅਠਾਨਵੇਂ ਇੱਕ ਛਪੰਜਾ ਛਿਹੱਤਰ ਨੌ ਸੌ ਇਕੱਤੀ ਇਹ ਨੰਬਰ ਜੇ ਸਕਰੀਨ ਤੇ ਵੀ ਚੱਲਦਾ, ਤੁਸੀਂ ਵੇਖ ਰਹੇ ਹੋ, ਤੇ ਇਸ ਨੰਬਰ ਦੇ ਸਿੱਧਾ ਫੇਰ ਫੋਨ ਕਰਿਓ। ਸੱਚਮੁੱਚ ਬੜੀ ਵੱਡੀ ਮੁਸੀਬਤ 'ਚ ਆ ਪਰਿਵਾਰ, ਕੋਈ ਆਮਦਨ ਦਾ ਸਾਧਨ ਨਹੀਂ, ਬੱਚਿਆਂ ਦੀਆਂ ਫੀਸਾਂ, ਬਿਜਲੀ ਦੇ ਬਿੱਲ, ਮੈਂ ਸਮਝਦਾ ਵੀ ਰਾਸ਼ਨ ਪਾਣੀ ਵੀ ਸ਼ਾਇਦ ਮਸਲਾ ਹੋਵੇ, ਕੋਈ ਇੱਦਾਂ ਦੀ ਗੱਲ ਤਾਂ ਨਹੀਂ ਹੈਗਾ?
ਹਾਂਜੀ ਹਾਂਜੀ, ਹੈਗਾ ਹੈਗਾ। ਹਾਂਜੀ।
ਚਲੋ ਅੱਜ ਵੀਰ ਪਵਨਦੀਪ ਸਿੰਘ ਵੱਲੋਂ ਭੇਜੀ ਸੇਵਾ 'ਚੋਂ ਰਾਸ਼ਨ ਕਿੱਟ ਵੀ ਛੋਟੀ ਜਿਹੀ ਦੇ ਜਾਂਗੇ।
ਤੇ ਸਤਿਗੁਰੂ ਤੁਹਾਨੂੰ, ਕਿਉਂਕਿ ਇਹ ਉਹ ਯੋਧਾ ਹੈ ਜਿਹੜਾ ਖੁਦ ਕਈਆਂ ਪਰਿਵਾਰਾਂ ਦੀ ਸੇਵਾ ਕਰਦਾ ਰਿਹਾ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ।
ਕ
ਉਤਰਾਅ ਚੜ੍ਹਾਅ ਜ਼ਿੰਦਗੀ ਚ ਆਉਂਦੇ ਰਹਿੰਦੇ ਆ।
ਉੱਦਾਂ ਕੱਲ੍ਹ ਜਾਣੀ ਕਿ ਸੰਦੀਪ ਦੀਦੀ ਹੋਰਾਂ ਨੇ, ਮੈਂ ਸ਼ਾਇਦ ਰੈਗੂਲਰ ਹੀ ਪੁੱਛਣ ਡਿਆ, ਕੱਲ੍ਹ ਸੰਦੀਪ ਦੀਦੀ ਹੋਰਾਂ ਨੇ ਕੀਤੀ ਸੀ ਥੋੜ੍ਹੀ ਰਾਸ਼ਨ ਦੀ ਸੇਵਾ।
ਹਾਂ, ਅੱਛਾ, ਰਾਸ਼ਨ ਉਹਨਾਂ ਦਿੱਤੀ ਆ।
ਹਾਂਜੀ,
ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨ, ਬਹੁਤ ਸੇਵਾ ਕਰਦੇ ਨੇ ਉਹ ਵੀ।
ਬੁਲਾਇਆ ਸੀ, ਹਾਂਜੀ, ਕਹਿੰਦੇ ਸੀ ਕਿ ਫੈਮਿਲੀ ਸਮੇਤ ਆਓ, ਅਤੇ ਆਂਟੀ ਜੀ ਹੋਰਾਂ ਕੋਲ ਗਏ ਹਾਂ ਅਤੇ ਉਹਨਾਂ ਨੇ ਚਲੋ ਸੌਦੇ ਬਾਰੇ ਪੁੱਛਿਆ, ਅਸੀਂ ਕਿਹਾ ਹਾਂਜੀ, ਅਤੇ ਉਹਨਾਂ ਨੇ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਲੈ ਦਿੰਦੀ, ਇੱਥੋਂ ਲਾਗੇ ਦੁਕਾਨ ਆ ਅਤੇ ਇਹਨਾਂ ਕੋਲ ਜਿੰਨਾ ਹੋ ਸਕਦਾ ਲੈ ਲਓ।
ਹੂੰ ਹੂੰ ਠੀਕ ਆ। ਲਓ ਜੀ ਜਗਸੀਰ ਸਿੰਘ ਜੀ, ਇਹ ਵੀਰ ਸਾਡੇ ਨੇ ਐਨ ਆਰ ਆਈ ਭੈਣ ਭਰਾ ਸਰਦਾਰ ਆਜ਼ਾਦ ਸਿੰਘ ਖਾਲਸਾ, ਉਹਨਾਂ ਨੇ ਆਪਣੀ ਕਿਰਤ ਕਮਾਈ ਚੋਂ ਸਾਨੂੰ ਕੋਈ ਸੇਵਾ ਭੇਜੀ ਸੀ ਤੇ ਇਹ ਪੰਜਾਹ ਹਜ਼ਾਰ ਰੁਪਈਆ।
ਹਾਂਜੀ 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 ਹਾਂਜੀ
ਮੈਂ ਤੁਹਾਡੇ ਕੋਲ ਇਹ ਉਮੀਦ ਕਰਾਂਗਾ ਕਿ ਪਹਿਲਾਂ ਬਿੱਲ ਵਾਲਾ ਮਸਲਾ ਹੱਲ ਕਰ ਲਿਓ, ਕੋਈ ਗਰਮੀ ਆ, ਬੱਚੇ ਨੇ ਛੋਟੇ ਛੋਟੇ ਤੇ ਬਿਜਲੀ ਤੋਂ ਬਿਨਾਂ ਨਹੀਂ ਗਾ ਸਰਦਾ, ਤੇ ਕਿਉਂਕਿ ਬੱਚਿਆਂ ਨੇ ਪੜ੍ਹਨਾ ਵੀ ਆ, ਹੈ ਨਾ, ਮੁਸ਼ਕਲ ਨਾ ਆਵੇ।
ਹਾਂਜੀ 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 ਠੀਕ ਹੈ ਸਰ।
ਤੇ ਇਹ ਇਹ ਪੰਜਾਹ ਹਜ਼ਾਰ ਰੁਪਈਏ ਦੀ ਸੇਵਾ ਭੇਟਾ ਕਬੂਲ ਕਰੋ। ਬਾਕੀ ਵੀਰ ਜਗਸੀਰ ਸਿੰਘ ਜੀ ਬੜੇ ਭੈਣ ਭਰਾ ਨੇ, ਨੰਬਰ ਤੁਹਾਡਾ ਸੰਗਤ ਨਾਲ ਸਾਂਝਾ ਹੀ ਕਰਤਾ।
ਹਾਂਜੀ ਹਾਂਜੀ ਹਾਂਜੀ
ਜੋ ਸਾਡੇ ਕੋਲ ਆਇਆ, ਪਹਿਲਾਂ ਵੀ ਆਇਆ ਤੇ ਤੁਹਾਡੇ ਤੱਕ ਪਹੁੰਚਾਤਾ, ਹੁਣ ਸਾਡੇ ਕੋਲ ਪਹੁੰਚਿਆ, ਅਸੀਂ ਤੁਹਾਡੇ ਤੱਕ ਪਹੁੰਚਾਤਾ।
ਬਿਲਕੁਲ, ਹਾਂਜੀ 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 ਨਹੀਂ ਨਹੀਂ, ਤੁਹਾਡੇ ਹੁੰਦਿਆਂ, ਹਾਂਜੀ
ਚਿੰਤਾ ਨਹੀਂ ਕਰਨੀ, ਬਾਕੀ ਹੌਸਲਾ ਰੱਖਣਾ ਵਾ, ਕਿਉਂਕਿ ਮੇਰੀਆਂ ਵੀਡੀਓ ਨਾ ਪੰਜ ਪੰਜ ਸਾਲ ਪੁਰਾਣੀਆਂ ਵੀਡੀਓ ਵੇਖ ਕੇ ਅੱਜ ਵੀ ਸੰਗਤ ਜਿਹੜੀ ਉਹਨਾਂ ਘਰਾਂ ਤੱਕ ਪਹੁੰਚਣ ਡਈ ਹੈ ਤੇ ਪਹੁੰਚਦੀ ਰਹਿਣੀ ਆ।
ਹਾਂਜੀ ਹਾਂਜੀ
ਇਹ ਤੁਸੀਂ ਗੱਲ ਦੀ ਚਿੰਤਾ ਨਹੀਂ ਕਰਨੀ। ਚਲੋ ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ ਸਤਿਗੁਰੂ ਸੱਚੇ ਪਾਤਸ਼ਾਹ।
ਜਿੱਦਾਂ ਤੁਸੀਂ ਸਾਡਾ ਸਾਥ ਦੇ ਰਹੇ, ਜਿੱਦਾਂ ਸੰਦੀਪ ਆਂਟੀ ਜੀ ਹੋਰਾਂ ਵੀ ਬਹੁਤ
ਬਿਲਕੁਲ ਭਾਜੀ, ਪਰ ਅਸੀਂ ਤੇ ਅੱਜ ਸ਼ੁਰੂ ਹੋਏ ਆ। ਜਦੋਂ ਉਹਨਾਂ ਨੇ ਸੇਵਾ ਸ਼ੁਰੂ ਕੀਤੀ ਸੀ ਕੋਈ ਉੱਚੀ ਸਾਹ ਨਹੀਂ ਲੈਂਦਾ।
ਕਿੱਥੋਂ ਤੋਂ ਕਿੱਥੋਂ ਲੈ ਗਏ ਆ।
ਜਦੋਂ ਧੀਆਂ ਪੜ੍ਹਾਈਆਂ ਨੇ ਉਹਨਾਂ ਨੇ, ਵਿਆਹੀਆਂ ਨੇ, ਅੱਜ ਵੀ ਕੋਈ ਐਮ ਬੀ ਬੀ ਐਸ ਕਰਨ ਡਈ ਆ, ਕੋਈ ਵੱਡੀ ਬੜੀਆਂ ਬੜੀਆਂ ਵੱਡੀਆਂ ਡਿਗਰੀਆਂ ਕਰਾਈਆਂ ਨੇ। ਹਾਂਜੀ
ਮੈਂ ਜਦੋਂ ਪਟਿਆਲੇ ਜਾਣੀ ਕਿ ਰਹਿੰਦੇ ਹੁੰਦੇ ਸੀ ਨਾ ਆਂਟੀ ਜੀ ਨਾਲ ਇੱਕ ਆਂਟੀ ਕਲਰ ਭੈਣੀ ਪਿੰਡ 'ਚ ਪਟਿਆਲੇ, ਮੈਂ ਉਦੋਂ ਉੱਥੇ ਵੀ ਜਾਣੀ ਕਿ ਪੜ੍ਹਿਆ ਦੋ ਕਲਾਸਾਂ।
ਹਾਂਜੀ ਹਾਂਜੀ ਕਲਰ ਭੈਣੀ। ਹੂੰ ਤੁਸੀਂ ਉਹਨਾਂ ਕੋਲ ਵੀ ਪੜ੍ਹੇ ਹੋ, ਠੀਕ ਹੈ।
ਹਾਂਜੀ, ਉੱਥੇ ਵੀ ਪੜ੍ਹਿਆ ਹਾਂ।
ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਬਸ ਸਾਧ ਸੰਗਤ ਜੀ, ਮਾਫੀ ਚਾਹੁੰਦਾ ਕਿਉਂਕਿ ਇੱਕ ਸਧਾਰਨ ਜਿਹਾ ਇਨਸਾਨ ਆ ਮੈਂ, ਅਤੇ ਕਈ ਵਾਰੀ ਕਿਸੇ ਗੱਲ ਦਾ ਗੁੱਸਾ ਵੀ ਆ ਜਾਂਦਾ, ਮੈਂ ਭਾਵੁਕ ਵੀ ਹੋ ਜਾਂਦਾ, ਜਜ਼ਬਾਤੀ ਵੀ ਹੋ ਜਾਂਦਾ। ਬਾਕੀ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਹੋਰ ਕਿਸੇ ਚੀਜ਼ ਦੀ ਮੁਸ਼ਕਲ ਪ੍ਰੋਬਲਮ ਆਈ, ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਨੰਬਰ ਤੁਹਾਡਾ ਸਾਂਝਾ ਕੀਤਾ। ਸਾਧ ਸੰਗਤ ਜੀ, ਅੱਜ ਇੱਕ ਵਾਰੀ ਫੇਰ ਬੇਨਤੀ, ਕੋਈ ਓਹਲਾ ਤੇ ਕੋਈ ਵਿਚੋਲਾ ਵਿੱਚ ਪਾਉਣ ਦੀ ਲੋੜ ਨਹੀਂ।
ਹਾਂਜੀ ਹਾਂਜੀ
ਜਗਸੀਰ ਸਿੰਘ ਵੱਡੇ ਕੁਰਬਾਨੀ ਵਾਲੇ ਪਰਿਵਾਰ ਦੇ ਵਿੱਚੋਂ ਆ ਤੇ ਅੱਜ ਮੁਸ਼ਕਲ ਦੇ ਵਿੱਚ ਜੇ ਸਾਰੇ ਰਲ ਮਿਲ ਕੇ ਸਾਥ ਦਿਓ। ਜੋ ਭੇਜਣਾ ਸਿੱਧਾ ਇਸ ਵੀਡੀਓ ਚੋਂ ਨੰਬਰ ਚੁੱਕ ਕੇ ਤੇ ਵੀਰ ਨੂੰ ਫੋਨ ਕਰਨਾ, ਜੇ ਸਾਨੂੰ ਵੀ ਭੇਜਣ ਦੀ ਲੋੜ ਨਹੀਂ। ਹਾਂ, ਸਾਡੇ ਕੋਲ ਇਹਨਾਂ ਦੇ ਨਾਂ ਦਾ ਕੁਝ ਆਏਗਾ ਤੇ ਉਹ ਇਹਨਾਂ ਤੱਕ ਜ਼ਰੂਰ ਪਹੁੰਚੇਗਾ, ਇਸ ਗੱਲ ਦਾ ਅਸੀਂ ਭਰੋਸਾ ਦਿਵਾਉਂਦੇ ਹਾਂ। ਜਿਉਂਦੇ ਵਸਦੇ ਰਹੋ, ਬਹੁਤ ਮਿਹਰਬਾਨੀ। ਗਲਤੀ ਗੁਸਤਾਖੀ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।